ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਭਾਈ ਸਤਵਿੰਦਰ ਸਿੰਘ, ਭਾਈ ਹਰਵਿੰਦਰ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੀ ਬੜੀ ਪਿਆਰੀ ਰੀਤ ਜਿਹੜੀ ਬਹੁਤ ਪ੍ਰਸਿੱਧ, ਸੰਗਤਾਂ ਜਿਹਨੂੰ ਬਹੁਤ ਪਿਆਰ ਕਰਦੀਆਂ ਨੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹ, ਉਹਦਾ ਆਪਾਂ ਅੱਜ ਗਾਇਨ ਕਰਨਾ ਦੇਖਾਂਗੇ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਉਸ ਰੀਤ ਦਾ ਗਾਇਨ ਕੀਤਾ ਹੋਇਆ ਹੈ। ਵੀਰਾਂ ਭੈਣਾਂ ਦੋਵਾਂ ਵਾਸਤੇ ਵੀਡੀਓ ਹੈ। ਵੀਰਾਂ ਤੇ ਭੈਣਾਂ ਦੋਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ, ਤਾਂ ਜੋ ਆਪ ਜੀ ਨੂੰ ਸ਼ਬਦ ਜਿਹੜਾ ਹੈ ਸਹੀ ਤਰੀਕੇ ਨਾਲ ਗਾਣਾ ਆ ਜਾਵੇ। ਕੋਈ ਵੀ ਚੀਜ਼ ਆਪ ਜੀ ਮਿਸ ਨਾ ਕਰਿਆ ਕਰੋ, ਤਾਂ ਜੋ ਪ੍ਰੋਪਰ ਜਿਹੜੇ ਕਣ ਲਾ ਕੇ ਆਪ ਜੀ ਨੂੰ ਸਿਖਾਇਆ ਜਾਂਦਾ ਹੈ ਜਾਂ ਮੁਰਕੀ ਲਾ ਕੇ ਸਿਖਾਇਆ ਜਾਂਦਾ, ਉਹਨੂੰ ਲਾਉਣ ਦੀ ਕੋਸ਼ਿਸ਼ ਕਰੋ, ਰਿਆਜ਼ ਕਰੋ ਵੱਧ ਤੋਂ ਵੱਧ, ਤਾਂ ਕਿ ਉਹ ਸ਼ਬਦ ਨੂੰ ਹੂਬਹੂ ਆਪ ਜੀ ਗਾਣਾ ਸਿੱਖ ਜਾਓ ਜਿਸ ਤਰ੍ਹਾਂ ਰਾਗੀ ਸਾਹਿਬਾਨ ਗਾਉਂਦੇ ਨੇ। ਆਓ ਸਾਰੇ ਆਪਾਂ ਸ਼ੁਰੂ ਕਰਦੇ ਹਾਂ ਜੀ। ਤਾਲ ਕਹਿਰਵਾਂ ਦੇ ਵਿੱਚ ਉਹਨਾਂ ਨੇ ਇਹ ਰੀਤ ਗਾਈ ਹੋਈ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਸਭ ਤੋਂ ਪਹਿਲਾਂ ਵੀਰ ਦੇਖ ਲੈਣ ਉਹਨਾਂ ਦਾ ਇਹ ਜਿਨ੍ਹਾਂ ਦਾ ਸੀ ਸ਼ਾਰਪ ਸਕੇਲ ਹੈ, ਉਹ ਇੱਥੋਂ ਚੱਲਣਗੇ। ਆਪਾਂ ਮੈਂ ਪਹਿਲਾਂ ਗਾ ਦਿੰਦਾ, ਉਸ ਤੋਂ ਬਾਅਦ ਆਪ ਜੀ ਨੂੰ ਸਿਖਾ ਦਿੰਦਾ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਹ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਹ। ਕਾਰਣ ਕਰਨ ਕਰਨ ਕਰੀਮ, ਕਿਰਪਾ ਧਾਰ ਧਾਰ ਰਹੀਮ, ਕਿਰਪਾ ਧਾਰ ਧਾਰ ਰਹੀਮ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਹ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਹ। ਕੋਈ ਨਾ ਤੀਰਥ ਕੋਈ ਹਜ ਜਾਏ, ਕੋਈ ਕਰੇ ਪੂਜਾ ਕੋਈ ਸਿਰ ਨਿਵਾਏ, ਕੋਈ ਕਰੇ ਪੂਜਾ ਕੋਈ ਸਿਰ ਨਿਵਾਏ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆ ਕੋਈ ਅਲਾਹ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆ ਕੋਈ ਅਲਾਹ। ਹੁਣ ਆਪ ਜੀ ਦੇਖ ਲਓ ਕਿ ਕਿੱਥੋਂ ਇਹ ਗਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਵੀਰ ਦੇਖ ਲੈਣ, ਸੁਰਾਂ ਲੱਗ ਰਹੀਆਂ ਨੇ ਰਾਗ ਭੈਰਵੀ ਦੀਆਂ, ਰੇ ਕੋਮਲ, ਗਾ ਕੋਮਲ, ਮਾ ਪਾ, ਧਾ ਕੋਮਲ, ਨੀ ਕੋਮਲ ਅਤੇ ਸਾ। ਹੁਣ ਆਪਾਂ ਸ਼ੁਰੂ ਕਰ ਰਹੇ ਹਾਂ। ਕੋਈ ਬੋਲੇ ਰਾਮ ਰਾਮ, ਧਾ ਧਾ ਪਾ ਮਾ ਮਾ ਪਾ ਧਾ, ਫਿਰ ਕੋਈ ਖੁਦਾਏ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆ ਕੋਈ ਖੁਦਾਏ, ਕੋਈ ਬੋਲੇ ਰਾਮ ਰਾਮ ਕੋਈ ਅਲਾਹੇ, ਕੋਈ ਸੇਵੈ ਗੁਸਈਆ ਕੋਈ ਅਲਾਹੇ। ਧਿਆਨ ਨਾਲ ਦੇਖ ਲੈਣਾ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆ ਕੋਈ ਅਲਾਹੇ। ਅੱਗੇ ਕਾਰਣ ਕਰਨ ਕਰਨ ਕਰੀਮ, ਕਿਰਪਾ ਤਾਰ ਤਾਰ ਰਹੀਮ, ਕਿਰਪਾ ਤਾਰ ਤਾਰ ਰਹੀਮ, ਕੋਈ ਬੋਲੇ ਰਾਮ ਰਾਮ। ਇਹ ਹੋ ਗਈ ਅਸਥਾਈ ਅਤੇ ਅਸਥਾਈ ਜੋੜ। ਜਿਹੜਾ ਅੰਤਰਾ ਹੈ ਉੱਥੋਂ ਹੀ ਚੱਲਣਾ ਜਿੱਥੋਂ ਕਾਰਨ ਕਰਨ ਕਰੀਮ ਕੀਤਾ ਆਪਾਂ। ਕੋਈ ਨਾਵੇ ਤੀਰਥ ਕੋਈ ਹਜ ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਬੋਲੇ ਰਾਮ ਰਾਮ। ਬਸ ਉਸ ਤਰ੍ਹਾਂ ਸਾਰੇ ਅੰਤਰੇ ਜਿਹੜੇ ਨੇ ਵਾਰੀ-ਵਾਰੀ ਕਰਕੇ ਲੱਗ ਜਾਣਗੇ। ਓਰੀਜਨਲ ਆਪ ਜੀ ਨੇ ਚੰਗੀ ਤਰ੍ਹਾਂ ਸੁਣ ਲੈਣਾ। ਭਾਈ ਸਤਵਿੰਦਰ ਸਿੰਘ, ਭਾਈ ਹਰਵਿੰਦਰ ਸਿੰਘ ਜੀ ਦਿੱਲੀ ਵਾਲਿਆਂ ਦਾ ਸ਼ਬਦ ਹੈ। ਹੁਣ ਭੈਣਾਂ ਦੇਖ ਲੈਣ। ਭੈਣਾਂ ਦਾ ਜਿਨ੍ਹਾਂ ਦਾ ਸਕੇਲ ਇਹ ਹੈ ਚੌਥਾ ਕਾਲਾ, ਉਹਨਾਂ ਵਾਸਤੇ ਜਿਹੜੇ ਸੁਰ ਲੱਗਣੇ ਨੇ, ਰੇ ਕੋਮਲ, ਗਾ ਕੋਮਲ ਲੱਗਣਾ ਹੈ, ਮਾ ਪਾ, ਮਾ ਪਾ, ਧਾ ਕੋਮਲ, ਨੀ ਅਤੇ ਸਾ। ਆਪਾਂ ਸ਼ੁਰੂ ਕਰਾਂਗੇ ਇੱਥੋਂ। ਇਸ ਤਰ੍ਹਾਂ ਪਹਿਲਾਂ ਕੋਡ ਦੱਬ ਲੈਣਾ, ਅੰਗੂਠਾ ਇੱਥੇ, ਮਾਂ ਤੇ ਪਹਿਲੀ ਉਂਗਲੀ ਤੇ, ਧਾ ਤੇ ਤੀਜੀ ਉਂਗਲੀ, ਇੱਦਾਂ ਕੋਡ ਦੱਬ ਲੈਣਾ। ਕੋਈ ਬੋਲੇ ਰਾਮ ਰਾਮ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆ, ਕੋਈ ਅਲਾਹੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆ, ਕੋਈ ਅਲਾਹੇ। ਅੱਗੇ ਕਾਰਣ ਕਰਨ ਕਰਨ ਕਰੀਮ, ਕਿਰਪਾ ਧਾਰ ਧਾਰ ਰਹੀਮ, ਕਿਰਪਾ ਧਾਰ ਧਾਰ ਰਹੀਮ। ਫਿਰ ਅਗਲਾ ਅੰਤਰਾ ਇੱਥੋਂ ਹੀ ਸ਼ੁਰੂ ਹੋਣਾ ਹੈ, ਕਾਰਨ ਕਰਨ ਕਰੀਮ ਤੋਂ ਬੋਲੇ। ਕੋਈ ਨਾਵੈ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ Ram Ram ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਹੇ। ਇੱਦਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਭੈਣਾਂ ਨੇ ਲਾ ਲੈਣੇ ਅਤੇ ਇਸ ਨੂੰ ਸ਼ਬਦ ਨੂੰ ਓਰੀਜਨਲ ਸੁਣ ਸੁਣ ਕੇ ਆਪ ਜੀ ਨੇ ਇਹਨੂੰ ਰਿਆਜ਼ ਨੂੰ ਪਕਾਉਣਾ ਅਤੇ harmonium ਦੇ ਉੱਤੇ ਗਾ ਗਾ ਕੇ ਗਾ ਗਾ ਕੇ ਆਪਣਾ ਫਲੋ ਬਣਾ ਲੈਣਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਸਭ ਦਾ ਧੰਨਵਾਦ। ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਕੋਈ ਵੀ ਚੀਜ਼ ਸਕਿਪ ਨਾ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।